ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mehraj Dairy farm channel ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ ਜੀ ਆਪਣੇ ਪਿੰਡ ਮਹਿਰਾਜ ਕੋਠੇ ਟੱਲ ਵਾਲੀ ਤੇ ਭੀਮਕਿਆਂ ਵਾਲੇ ਰਾਹ ਦੇ ਉੱਤੋਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ। ਵੀਡੀਓ ਵਿੱਚ ਇੱਕ ਤੀਜੇ ਸੂਏ ਸੂਣ ਵਾਲੀ ਵਹਿੜ ਦਿਖਾ ਰਹੇ ਹਾਂ। ਬਹੁਤ ਹੀ ਚੰਗੀ ਇੱਕ ਰੰਗ ਦੀ, ਕਾਲੇ ਰੰਗ ਦੀ ਵਹਿੜ, ਵਧੀਆ ਵਜਨਦਾਰ ਵਹਿੜ ਦਿਖਾ ਰਹੇ ਹਾਂ ਦਰਮਿਆਨੇ ਕੱਦ ਦੇ ਵਿੱਚ। ਤੇ ਬਾਕੀ ਆਪਾਂ ਮਾਲਕ ਤੋਂ ਲਵਾਂਗੇ ਡਿਟੇਲ। ਤੋਰ ਕੇ ਵਹਿੜ ਤੁਹਾਨੂੰ ਦਿਖਾਉਣੇ ਆ। ਖੋਲਿਓ ਜੀ। ਰੇਟ ਜਿਹੜਾ ਆਪਾਂ ਮਾਲਕ ਤੋਂ ਪੁੱਛਾਂਗੇ ਤੇ ਵੀਡੀਓ ਦੇ ਵਿੱਚ ਹੀ ਰੇਟ ਹੋਊਗਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੋਰ ਦੇਖ ਸਕਦੇ ਹੋ ਬਹੁਤ ਚੰਗੀ ਤੇ ਅੱਡਰ ਕੁਆਲਿਟੀ ਜਿਹੜੀ ਬਹੁਤ ਹੀ ਸੋਹਣਾ ਅੱਡਰ ਤਿਆਰ ਕਰ ਰਹੀ ਆ, ਕਿਉਂਕਿ ਥਣ ਇੱਕੋ ਜਿੱਕਾ ਵਧੀਆ, ਥਣ ਚਾਰੇ ਇੱਕੋ ਜਿੱਕੇ ਆ। ਤਸੱਲੀ ਆਪਾਂ ਫਿਰ ਕਹਿੰਦੇ ਆ ਵੀ ਤੁਸੀਂ ਆਪ ਚੰਗੀ ਤਰ੍ਹਾਂ ਚੈੱਕ ਕਰਕੇ ਲੈਣੀ ਆ, ਕਿਉਂਕਿ ਸਾਡਾ ਕੰਮ ਆ ਸਿਰਫ ਪਸ਼ੂ ਦਿਖਾਉਣਾ। ਤੇ ਵੀਡੀਓ ਬਣਾਉਣ ਲਈ, ਕਿਸੇ ਵੀ ਮੱਝ ਗਾਂ ਦੀ ਐਡ ਕਰਾਉਣ ਲਈ ਸਾਡਾ ਨੰਬਰ ਆ 98724 82124 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਵਧੀਆ ਜੀ।
ਪੂਰਾ ਪਤਾ ਜੀ ਆਪਣਾ ਕਿੱਥੇ ਜੇ ਪੈ ਜਾਂਦਾ ਜੀ ਘਰ ਇਹ?
ਇਹ ਆਪਣਾ ਟੱਲ ਵਾਲੀ ਤੋਂ ਪੁਲ ਤੋਂ ਕੱਚਾ ਉਹ ਰਾਹ ਹੈਗਾ, ਦੂਜਾ ਸੜਕ ਖੜੌਂਚਾ ਜਣਿਆ ਵਾ।
ਹਾਂਜੀ, ਸੜਕ ਆ ਜੀ ਖੜੌਂਚਾ ਚਣਿਆ ਵਾ ਹਨਾ? ਠੀਕ ਹੈ ਜੀ। ਰਾਮਪੁਰਾ ਫੂਲ ਦੇ ਨੇੜੇ ਜਿਹੜਾ ਪਿੰਡ ਪੈ ਜਾਂਦਾ ਮਹਾਰਾਜ, ਪੁੱਚੋ ਮੰਡੀ ਤੋਂ ਵੀ 6-7 ਕਿਲੋਮੀਟਰ ਦੂਰ ਆ।
ਹਾਂ, ਮਹਾਰਾਜ।
ਤੇ ਕਿੰਨਵੇਂ ਸੂਏ ਆ ਜੀ ਵਹਿੜ ਇਹ?
ਇਹ ਤੀਜੇ ਸੂਏ ਸੂ।
ਤੀਜੇ ਸੂਏ ਸੂਣ ਵਾਲੀ ਆ। ਕਿੰਨੇ ਦਿਨ ਬਾਕੀ ਹੈ ਜੀ?
ਬਸ ਰਹਿ ਗਏ 4 ਕੁ ਦਿਨ।
4 ਕੁ ਦਿਨ ਬਾਕੀ ਆ। ਤੇ ਠੀਕ ਹੈ ਜੀ, ਪਿਛਲੇ ਸੂਇਆਂ ਦਾ ਦੁੱਧ ਜੇ ਆਪਾਂ ਗੱਲ ਕਰੀਏ ਕਿੰਨਾ ਕੁ ਦੁੱਧ ਕੱਢਿਆ ਬਾਬਾ ਜੀ?
ਪਿਛਲੇ ਸੂਏ ਮੈਂ ਲਿਆਇਆ ਸੀ ਤੋਕੜ, ਤੇ ਤੋਕੜ 23 ਲੀਟਰ ਕੱਢੇ ਸੀ ਇਹਨੇ।
ਠੀਕ ਹੈ ਜੀ। ਤੋਕੜ ਥੱਲੇ 23 ਲੀਟਰ ਸੀ। ਹੁਣ ਦੁੱਧ ਦੀ ਕਿੰਨੀ ਉਮੀਦ ਹੈ ਜੀ?
ਹੁਣ ਤਾਂ ਮੈਂ 30 ਤੂ ਦੀ ਹੈ।
ਠੀਕ ਹੈ ਜੀ। ਟੀਕਾ ਕੋਈ ਜ਼ਿਆਦਾ ਕਿਹੜਾ ਲੱਗਿਆ ਵਾ?
ਟੀਕਾ ਨਹੀਂ ਮੇਰੇ ਯਾਦ, ਉਹ ਵੇਖਣਾ ਪਊ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
89868 89207।
89868
29707।
29707 ਮੋਬਾਈਲ ਨੰਬਰ ਦੋਸਤੋ ਤੁਸੀਂ ਨੋਟ ਕਰ ਸਕਦੇ ਹੋ। ਤੇ
ਨਾਮ ਹਰਪ੍ਰੀਤ।
ਮੁੱਲ ਬਾਬਾ ਜੀ ਸਹੀ ਆਪਾਂ ਕਿੰਨੇ ਦੀ ਵੇਚਣੀ ਹੈ ਜੀ ਇਹ?
ਇਹ ਆਪਾਂ ਵੇਚਾਂਗੇ 90 ਦੀ।
ਠੀਕ ਹੈ ਜੀ।
ਹਾਂ, ਸਹੀ।
ਸਹੀ 90 ਦੀ।
ਤੇ ਮੁੱਲ ਕਿੰਨਾ ਕਰਾ ਲੈਣਾ।
ਠੀਕ ਹੈ ਜੀ। 90 ਦੇ ਵਿੱਚੋਂ ਮਾਣ ਤਾਣ ਛੋਟ ਛਾੜ ਹੀ ਹੋਊਗੀ। ਬਾਬਾ ਜੀ ਕਹਿੰਦੇ ਵੀ ਰੇਟ ਫਿਕਸ ਵਾਂਗੂ ਹੀ ਹੈ ਜੀ। ਤੇ ਲੇਵੇ ਦੀ ਤੁਸੀਂ ਬਣਤਰ ਦੇਖ ਸਕਦੇ ਹੋ ਤੇ ਦੇਖ ਕੇ ਚੰਗੀ ਤਰ੍ਹਾਂ ਬਾਈ ਨੂੰ ਕਰਿਓ ਜੀ ਫੋਨ। ਤੇ ਸਾਊ ਸੀਲ ਵਧੀਆ ਚੰਗੀ ਹੈ। ਬਾਬਾ ਜੀ ਚਵਾਈ ਨੂੰ ਕਿਵੇਂ ਹੈ ਜੀ?
ਚਬਾਈ ਨੂੰ ਪੂਰੀ ਵਧ ਗਿਆ, ਦੋਨੇ ਪਾਸੇ ਬਹਿ ਕੇ ਜਿਵੇਂ ਮਰਜ਼ੀ ਚੋਈ ਚੱਲ।
ਠੀਕ ਹੈ ਜੀ। ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਕੱਲਾ ਕੱਲਾ ਵੀ ਚੋ ਲੈਂਦਾ, ਦੋਨੇ ਪਾਸੇ ਬਹਿ ਕੇ, ਕੋਈ ਭਾਵੇਂ ਜਵਾਕ ਥਣ ਖਿੱਚੀ ਜਾਵੇ, ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਧੰਨਵਾਦ ਜੀ।